ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ ਕੁਲਵੰਤ ਉੱਪਲੀ ਸੰਗਰੂਰ ਇੱਕ ਸੱਭਿਆਚਾਰਕ ਮੇਲੇ ਦੀ ਜਾਣਕਾਰੀ ਸਰੋਤਿਆਂ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਮੌਸਮੀ ਸ਼ਾਲੂ ਸੱਭਿਆਚਾਰਕ ਕਲੱਬ ਅਤੇ ਗ੍ਰਾਮ ਪੰਚਾਇਤ ਪਿੰਡ ਮਾਣਕਵਾਲ, ਜ਼ਿਲ੍ਹਾ ਲੁਧਿਆਣਾ ਵੱਲੋਂ ਸਵਰਗਵਾਸੀ ਪੰਜਾਬੀ ਲੋਕ ਗਾਇਕਾ ਮੌਸਮੀ ਸ਼ਾਲੂ ਦੀ ਯਾਦ ਵਿੱਚ ਸੱਭਿਆਚਾਰਕ ਮੇਲਾ 30 ਮਾਰਚ 2025 ਦਿਨ ਐਤਵਾਰ ਨੂੰ ਬੜੀ ਧੂਮ-ਧਾਮ ਦੇ ਨਾਲ ਕਰਵਾਇਆ ਜਾ ਰਿਹਾ ਹੈ। ਮੇਲੇ ਦੇ ਸਰਪ੍ਰਸਤ ਪੰਜਾਬ ਦੀ ਸੁਪਰਹਿੱਟ ਗਾਇਕ ਜੋੜੀ ਲੱਖੀ ਸਿੱਧੂ ਤੇ ਬੀਬਾ ਮਹਿੰਦੀ ਬਰਾੜ ਵੱਲੋਂ ਇਸ ਮੇਲੇ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਇਸ ਮੇਲੇ ਵਿੱਚ ਪੰਜਾਬ ਦੇ ਸੁਪਰਹਿੱਟ ਕਲਾਕਾਰ ਪਹੁੰਚ ਰਹੇ ਹਨ, ਜਿਨ੍ਹਾਂ ਵਿਚਕਾਰ ਹਾਕਮ ਬਖਤੜੀ ਵਾਲਾ ਤੇ ਬੀਬਾ ਦਲਜੀਤ ਕੌਰ ਜੀ, ਬਲਕਾਰ ਅਣਖੀਲਾ ਜੀ ਤੇ ਬੀਬਾ ਮਨਜਿੰਦਰ ਗੁਲਸ਼ਨ ਜੀ, ਆਤਮਾ ਬੁੱਢੇ ਵਾਲੀਆ ਤੇ ਬੀਬਾ ਐਸ ਕੌਰ ਜੀ, ਹਸਨ ਮਾਣਕ ਜੀ ਕਿੱਕਰ ਡਾਲੇ ਵਾਲਾ, ਪਾਲੀ ਦੇਤ ਵਾਲੀਆ ਜੀ, ਰਣਜੀਤ ਮਣੀ, ਸੁਰਿੰਦਰ ਮਾਨ, ਕਰਮਜੀਤ ਕੰਮੋ ਤੇ ਭਿੰਦੇ ਸ਼ਾਹ ਤੇ ਬੀਬਾ ਰਾਜ ਗੁਲਜ਼ਾਰ ਜੀ, ਸਰਬਜੀਤ ਬੁੱਗਾ ਜੀ ਤੇ ਬੀਬਾ ਮਨਪ੍ਰੀਤ ਬੁੱਗਾ ਜੀ, ਵੀਰ ਸੁਖਵੰਤ ਤੇ ਬੀਬਾ ਦਲਜੀਤ ਰੇਨੂ ਜੀ, ਮਿੰਟੂ ਧੂਰੀ ਤੇ ਬੀਬਾ ਦਲਜੀਤ ਕੌਰ ਜੀ, ਹੁਸ਼ਿਆਰ ਮਾਹੀ ਤੇ ਬੀਬਾ ਰਮਨ ਸੱਗੂ ਜੀ, ਸੰਗੀਤ ਅਣਖੀਲਾ ਜੀ, ਮਿਸ ਸੁਰਮਣੀ ਜੀ ਔਰ ਯੂਵੀ ਬਰਾੜ ਜੀ, ਮੈਂਡੀ ਕਾਲੜਾ, ਜੁਗਨੀ ਢਿੱਲੋਂ, ਮਨਦੀਪ ਲੱਕੀ, ਸਾਹਿਲ ਭਾਟੀਆ, ਬਲਵੀਰ ਰਾਏ ਤੇ ਬੀਬਾ ਸ਼ਬਨਮ ਰਾਏ ਜੀ, ਮਨਵੀਰ ਸਿੰਘ ਤੇ ਸ਼ਿੰਦੀ ਕਲਾਲ ਮਾਜਰਾ ਤੇ ਬੀਬਾ ਸਿਮਰਨ ਜੋਤੀ ਜੀ ਅਤੇ ਹੋਰ ਬਹੁਤ ਸਾਰੇ ਕਲਾਕਾਰ ਪਹੁੰਚ ਰਹੇ ਹਨ। ਔਰ ਸਾਰੇ ਸਤਿਕਾਰਯੋਗ ਸੱਜਣਾਂ ਨੂੰ ਬੇਨਤੀ ਹੈ, ਮੇਲੇ ਵਿੱਚ 30 ਮਾਰਚ ਨੂੰ ਪਹੁੰਚ ਕੇ ਰੌਣਕਾਂ ਵਧਾਉਣ ਦੀ ਕਿਰਪਾਲਤਾ ਕਰੋ। ਸਾਰਿਆਂ ਦਾ welcome ਔਰ ਸਾਰੇ ਕਲਾਕਾਰਾਂ ਦੀ ਕਲਾ ਦਾ ਆਨੰਦ ਮਾਣਨ ਦੇ ਲਈ 30 ਮਾਰਚ 2025 ਦਿਨ ਐਤਵਾਰ ਨੂੰ ਆਜੋ, ਫਿਰ ਮਾਣਕਵਾਲ ਸੱਭਿਆਚਾਰਕ ਮੇਲੇ ਤੇ ਮਿਲਦੇ ਹਾਂ ਸੱਜਣੋ। Thank you, ਬੜੀ ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ।